ਕਿਸੇ ਬੰਦੇ ਦੇ ਉੱਪਰ UAPA ਲੱਗਣਾ ਕੋਈ ਆਮ ਗੱਲ ਆ ਯਾਰ? ਕੋਈ ਇਹ ਕੋਈ ਛੋਟਾ ਮੋਟਾ ਪਰਚਾ ਵਾ ਜਿਹੜਾ ਆਪਣੇ ਐਂ ਹੀ ਲੱਗ ਜਾਂਦਾ ਤੁਰੇ ਫਿਰਦੇ UAPA? ਜਿਹੜਾ UAPA act ਆ, ਐਂ ਤੁਰੇ ਫਿਰੇ ਲੱਗ ਜਾਊਗਾ ਕਿਸੇ ਤੇ UAPA? ਮੈਨੂੰ ਇਹ ਦੱਸੋ ਪਹਿਲਾਂ। ਫਿਰ ਦੂਜੀ ਗੱਲ, ਜਿਹੜਾ UAPA ਲੱਗਿਆ ਵਾ ਉਹ ਪੰਜਾਬ ਪੁਲਿਸ ਤੇ ਪੰਜਾਬ ਦੀ ਗਵਰਨਮੈਂਟ ਤੇ ਪੰਜਾਬ ਦੇ ਪੁਲਿਸ ਦੇ ਜਿਹੜੀ ਸਿੱਟ ਬਣੀ ਆ ਉਹਦੇ ਵੱਲੋਂ ਲਗਾਇਆ ਗਿਆ, ਨਾ ਕਿ ਸੈਂਟਰ ਗਵਰਨਮੈਂਟ ਵੱਲੋਂ ਲਗਾਇਆ ਗਿਆ। ਜਿਹੜੇ ਇੱਥੇ ਸਵਾਲ ਖੜੇ ਹੋ ਰਹੇ ਆ ਨਾ ਕਿ ਸਾਨੂੰ ਕਹਿੰਦੇ ਨੇ ਕਿ ਤੁਸੀਂ ਤਾਂ ਕਹਿੰਦੇ ਸੀਗੇ ਅੰਮ੍ਰਿਤਪਾਲ ਬੀਜੇਪੀ ਨਾਲ ਰਲ ਕੇ ਕਰ ਰਿਹਾ ਵਾ, ਤੇ ਅੰਮ੍ਰਿਤਪਾਲ ਬੀਜੇਪੀ ਨਾਲ ਰਲਿਆ ਹੁੰਦਾ ਤੇ ਉੱਤੇ UAPA ਨਾ ਲੱਗਦਾ। ਮੈਂ ਪਹਿਲਾਂ ਕਲੀਅਰ ਕਰ ਦਵਾਂ ਕਿ UAPA ਪੰਜਾਬ ਦੀ ਗਵਰਨਮੈਂਟ ਤੇ ਪੰਜਾਬ ਪੁਲਿਸ ਨੇ ਤੇ ਪੰਜਾਬ 'ਚ ਕੋਰਟ ਨੇ ਲਾਇਆ ਵਾ, ਨਾ ਕਿ ਸੈਂਟਰ ਦੀ ਗਵਰਨਮੈਂਟ ਨੇ ਲਾਇਆ UAPA ਆਪਣੇ ਅੰਮ੍ਰਿਤਪਾਲ ਤੇ। ਪਹਿਲਾਂ ਤਾਂ ਇਸ ਗੱਲ ਨੂੰ ਸਮਝੋ ਕਿ UAPA ਲੱਗਿਆ ਕਿਹਦੇ ਵੱਲੋਂ ਆ। ਉਹ ਪੰਜਾਬ ਗਵਰਨਮੈਂਟ ਵੱਲੋਂ ਲੱਗਿਆ, ਪੰਜਾਬ ਪੁਲਿਸ ਵੱਲੋਂ ਲੱਗਿਆ ਕਿ ਆਪਣੇ ਸੈਂਟਰ ਦੀ ਗਵਰਨਮੈਂਟ ਵੱਲੋਂ ਲੱਗਿਆ? ਇਹ ਤਾਂ ਹੈਗਾ ਤੁਹਾਡੀ ਉਸ ਗੱਲ ਦਾ ਜਵਾਬ, ਠੀਕ ਨਹੀਂ? ਬਾਕੀ ਤਾਂ ਹੁਣ ਤਾਂ ਸਭ ਕੁਝ ਕਲੀਅਰ ਹੋਏ ਗਿਆ, ਕਿੱਧਰੋਂ ਚੱਲ ਰਹੀ ਆ ਪਾਰਟੀ ਇਹਨਾਂ ਦੀ, ਕਿੱਧਰੋਂ ਇਹ ਹੁੰਦਾ ਵਾ। ਹੁਣ ਤੁਸੀਂ ਦੇਖ ਲਓ ਆਪਣੇ ਐਮਪੀ ਸਰਬਜੀਤ ਸਿੰਘ ਖਾਲਸਾ, ਉਹਨਾਂ ਦੇ ਤਾਂ ਬਿਆਨ ਆਇਆ ਹੀ ਸੀ ਨਾ ਕਿ ਹਜੇ ਦਿੱਲੀਓਂ ਫਾਈਨਲ ਹੋ ਕੇ ਆਉਣਾ ਵਾ ਨਾਮ, ਦਿੱਲੀਓਂ ਫਾਈਨਲ ਹੋ ਕੇ ਨਾਮ ਨਹੀਂ ਆਇਆ। ਇਹ ਦੇਖੋ, ਇਹ ਮਹਾਰਾਜ ਨਾਲ ਉੱਪਰ ਜਿਹੜਾ ਵਾਹਿਗੁਰੂ ਆ ਉਹ ਇੱਕ ਹੀ ਆ, ਰੱਬ ਇੱਕ ਹੀ ਆ। ਇੱਥੇ ਬੰਦਾ ਆਪਣੇ ਆਪ ਨੂੰ ਰੱਬ ਬਣਿਆ ਫਿਰਦਾ ਨਾ ਜਿਹੜਾ, ਉਹ ਭੁਲੇਖਾ ਹੀ ਹੁੰਦਾ ਉਹਨੂੰ ਬੰਦੇ ਨੂੰ, ਪਰ ਰੱਬ ਇੱਕੋ ਹੀ ਆ ਜਿਹੜਾ ਉੱਪਰ ਬੈਠਾ ਵਾ, ਉਹ ਸੱਚ ਲੈ ਕੇ ਹੀ ਆਉਂਦਾ ਵਾ। ਦੇਖੋ, ਰੱਬ ਦੇ ਘਰ ਦੇਰ ਆ, ਅੰਧੇਰ ਨਹੀਂ ਹੈਗਾ, ਠੀਕ ਨਹੀਂ? ਇਹ ਆਪਣੇ ਉਹਨਾਂ ਦੇ ਮੂੰਹੋਂ ਨਿਕਲੀ ਗੱਲ ਕਿ ਦਿੱਲੀਓਂ ਫਾਈਨਲ ਹੋ ਕੇ ਨਹੀਂ ਨਾਮ ਆਇਆ। ਫਿਰ ਦੇਖੋ UAPA ਨੂੰ ਕਹਿਣ ਲੱਗ ਗਏ ਕਿ UAPA ਲਾਤਾ ਬੀਜੇਪੀ ਨੇ। ਬੀਜੇਪੀ ਦੀ ਗਵਰਨਮੈਂਟ ਨੇ ਨਹੀਂ ਲਾਇਆ, ਸੈਂਟਰ ਦੀ ਨੇ। UAPA ਲੱਗਿਆ ਵਾ ਪੰਜਾਬ ਪੁਲਿਸ ਤੇ ਪੰਜਾਬ ਗਵਰਨਮੈਂਟ ਦੇ ਅੰਡਰ, ਠੀਕ ਨਹੀਂ? ਪਹਿਲਾਂ ਇਹਨੂੰ ਸਮਝੋ ਪੂਰਾ ਕੇਸ। ਨਾਲੇ UAPA ਐ ਹੀ ਨਹੀਂ ਲੱਗਿਆ ਕੁਛ, ਪੂਰੇ ਪੁਖਤਾ ਸਬੂਤ ਮਿਲਣ ਤੋਂ ਬਾਅਦ ਲੱਗਿਆ ਵਾ UAPA। ਨਾਲੇ ਕੇਸ ਕਿਹੜਾ ਵਾ? ਭਾਈ ਗੁਰਪ੍ਰੀਤ ਸਿੰਘ ਹਰੀਨੌ, ਉਹ ਕਤਲ ਤਾਂ ਹੋਇਆ ਨਾ ਬਾਈ ਦਾ, ਗੁਰਪ੍ਰੀਤ ਹਰੀਨੌ ਦਾ ਕਤਲ ਤਾਂ ਹੋਇਆ ਨਾ। ਜਿਹੜੇ ਲੋਕ ਕਹਿੰਦੇ ਨੇ ਯਾਰ ਐਂ ਲਾਤਾ ਤੁਰੇ ਫਿਰਦੇ ਤੇ UAPA, ਸਰਕਾਰ ਧੱਕਾ ਕਰਦੀ ਆ, ਮੈਨੂੰ ਇੱਕ ਗੱਲ ਦੱਸੋ, ਕਤਲ ਤਾਂ ਹੋਇਆ ਨਾ? ਇੱਕ ਮਾਂ, ਬਜ਼ੁਰਗ ਮਾਂ-ਬਾਪ ਦਾ ਪੁੱਤ ਦੇ ਗੋਲੀਆਂ ਤਾਂ ਵੱਜੀਆਂ ਨਾ ਪਿੱਠ 'ਚ, ਇੱਕ ਸੱਤ ਸਾਲ ਦੇ ਬੱਚੇ ਦੇ ਪਿਓ ਤੇ ਗੁਰਸਿੱਖ ਤੇ ਗੋਲੀਆਂ ਤਾਂ ਵੱਜੀਆਂ ਨਾ। ਉਸ ਭੈਣ ਨੂੰ ਪੁੱਛੋ ਜਿਹਨੇ ਆਪਣਾ ਆਪਣੇ ਸੁਹਾਗ ਉਹ ਕਰਾ ਲਿਆ, ਜਿਹਦਾ ਸੁਹਾਗ ਦੇ ਗੋਲੀਆਂ ਵੱਜੀਆਂ ਨੇ, ਉਹਨੂੰ ਪੁੱਛੋ, ਉਸ ਭੈਣ ਨੂੰ ਪੁੱਛੋ।
ਉਹਦੇ ਸੁਹਾਗ ਦੇ ਗੋਲੀਆਂ ਤਾਂ ਵੱਜੀਆਂ ਨਾ ਨਾ ਪਿੱਠ 'ਚ, ਘਰ ਵੜ ਕੇ ਮਾਰੀਆਂ ਨੇ ਨਾ ਪਿੱਠ 'ਚ ਗੋਲੀਆਂ। ਇੱਥੇ ਤਾਂ ਆਪਾਂ ਮੁੰਕਰ ਹੋ ਨਹੀਂ ਨਾ ਸਕਦੇ ਇਸ ਚੀਜ਼ ਤੋਂ ਕਿ ਗੋਲੀਆਂ ਨਹੀਂ ਵੱਜੀਆਂ, ਕਤਲ ਨਹੀਂ ਹੋਇਆ ਕਿਤੇ ਗੁਰਪ੍ਰੀਤ ਸਿੰਘ ਹਰੀਨੌ ਦਾ, ਕਤਲ ਵੀ ਹੋਇਆ। ਵੀਹ ਬੰਦਿਆਂ ਦੀ ਲਿਸਟ ਵੀ ਜਾਰੀ ਹੋਈ, ਹੁਣ ਤਾਂ ਉੱਨੀ ਹੋ ਰਹਿ ਗਏ, ਚਲੋ ਉੱਨੀ ਬੰਦੇ ਹੋਰ ਵੀ ਜਿਨ੍ਹਾਂ ਨੂੰ ਮਾਰਨ ਦੀ ਲਿਸਟ ਵੀ ਜਾਰੀ ਹੋਈ, ਉਹਦੇ ਵਿੱਚੋਂ ਇੱਕ ਮੇਰਾ ਵੀ ਨਾਮ ਹੈਗਾ ਵਾ। ਉਹ ਸਾਰਾ ਕੁਝ ਸਾਰਾ ਸਾਹਮਣੇ ਪਿਆ ਲੋਕਾਂ ਦੇ ਤੱਥ, ਇੰਟੈਲੀਜੈਂਸ ਦੇ ਸਾਰਾ ਕੁਝ ਜਨਤਕ ਹੋ ਹੀ ਗਿਆ ਹੁਣ ਤਾਂ ਲੋਕਾਂ ਸਾਹਮਣੇ। ਫਿਰ ਡੀਜੀਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਨਾਮ ਲਿਆ ਵਾ ਇਹਦਾ। ਡੀਜੀਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਅੰਮ੍ਰਿਤਪਾਲ ਦਾ ਨਾਮ ਲਿਆ ਵਾ। ਬਾਕੀ ਯੂਆਪਾ ਜਿਹੜਾ ਲਾਇਆ ਵਾ ਉਹ ਸਾਰੇ ਸਬੂਤ ਦੇਖਣ ਤੋਂ ਬਾਅਦ ਲੱਗਿਆ ਵਾ। ਐ ਨਹੀਂ ਯੂਆਪਾ, ਐ ਨਹੀਂ ਤੁਰੇ ਫਿਰੇ ਕਿਤੇ ਯੂਆਪਾ ਲੱਗ ਜਾਂਦਾ। ਕੱਲ ਨੂੰ ਸਾਬਤ ਵੀ ਕਰਨਾ ਪੈਣਾ, ਜੇ ਕੋਈ ਫੈਕਟ ਹੋਇਆ ਤਾਂ ਹੀ ਲੱਗਿਆ ਨਾ। ਜੇ ਕੁਝ ਫੈਕਟ ਮਿਲਿਆ, ਕੋਈ ਸੱਚਾਈ, ਕੋਈ ਐਵੀਡੈਂਸ ਮਿਲਿਆ ਵਾ ਤਾਂ ਹੀ ਯੂਆਪਾ ਲੱਗਿਆ ਨਾ। ਕਿਸੇ ਬਾਕੀਆਂ ਤੇ ਨਾ ਲੱਗ ਗਿਆ ਯੂਆਪਾ, ਜਿਹੜੇ ਹੋਰ ਬੰਦ ਨੇ ਬਾਕੀ ਦੇ ਨਾਲ ਅੰਮ੍ਰਿਤਪਾਲ ਦੇ, ਉਹਨਾਂ ਤੇ ਨਾ ਲੱਗ ਗਿਆ ਯੂਆਪਾ। ਯੂਆਪਾ ਤਾਂ ਕੱਲਾ ਅੰਮ੍ਰਿਤਪਾਲ ਤੇ ਲੱਗਿਆ ਨਾ, ਜਾਂ ਅਰਸ਼ ਡਾਲੇ ਤੇ ਲੱਗਿਆ ਵਾ, ਜਾਂ ਫਿਰ ਜਿਹੜੇ ਹੋਰ ਜਿਹੜੇ ਵਿੱਚ ਇਨਵੋਲਵ ਨੇ ਉਹਨਾਂ ਤੇ ਲੱਗਿਆ ਵਾ। ਠੀਕ ਨਹੀਂ ਦੱਸੋ? ਯੂਆਪਾ ਬਾਕੀ ਟੀਮ ਤੇ ਤਾਂ ਨਹੀਂ ਲੱਗਿਆ ਅੰਮ੍ਰਿਤਪਾਲ ਦੇ ਨਾਲ, ਜਿਹੜੇ ਬਾਕੀ ਜੇਲ੍ਹ 'ਚ ਬੰਦ ਨੇ ਉਹਨਾਂ ਤੇ ਯੂਆਪਾ ਤਾਂ ਨਹੀਂ ਲੱਗਿਆ। ਯੂਆਪਾ ਤਾਂ ਇਹਨਾਂ ਬੰਦਿਆਂ ਤੇ ਲੱਗਿਆ ਨਾ ਜਿਹੜੇ ਗੁਰਪ੍ਰੀਤ ਸਿੰਘ ਹਰੀਨੌ ਕਤਲ ਕੇਸ ਦੇ ਵਿੱਚ ਇਨਵੋਲਵ ਸੀਗੇ, ਜਿੱਦਾਂ ਅਰਸ਼ ਡਾਲਾ ਹੋ ਗਿਆ, ਉਹਦੀ ਟੀਮ ਹੋ ਗਈ, ਜਿਹੜੇ ਹੋਰ ਬੰਦੇ ਇਨਵੋਲਵ ਸੀ, ਅੰਮ੍ਰਿਤਪਾਲ ਹੋ ਗਿਆ। ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਯਾਰ ਬੰਦਾ ਉਹ ਐਵੀਡੈਂਸ ਕੋਈ ਮਿਲਿਆ ਤਾਂ ਹੀ ਯੂਆਪਾ ਲੱਗਿਆ? ਕੱਲ ਨੂੰ ਕੋਰਟ 'ਚ ਵੀ ਸਾਬਤ ਕਰਨਾ ਪੈਣਾ ਨਾ। ਕਿਤੇ ਐਂ ਕਿਤੇ ਲੱਗ ਜਾਂਦੇ ਆ ਕਿ ਆਪਣੇ ਉਹ ਨਾਮ ਆ ਜਾਂਦੇ ਪਰਚਿਆਂ ਦੇ ਵਿੱਚ ਯਾਰ, ਮੈਨੂੰ ਇਹ ਦੱਸੋ ਤੁਸੀਂ। ਫਿਰ ਜਿਹੜੇ ਬੰਦੇ ਨੂੰ ਤੁਸੀਂ ਯਾਰ ਕੌਮ ਦਾ ਹੀਰੋ ਬਣਾ ਰਹੇ ਹੋ, ਉਹਦੀ ਦੇਣ ਕੀ ਆ ਪੰਜਾਬ ਨੂੰ? ਪਹਿਲਾਂ ਇਹ ਤਾਂ ਦੱਸ ਦਿਓ ਉਹਦੀ ਦੇਣ ਕੀ ਆ। ਤੁਸੀਂ ਸਾਨੂੰ ਕਹਿ ਦਿੰਦੇ ਤੁਹਾਡੀ ਕੀ ਦੇਣ, ਉਹਦੀ ਕੀ ਦੇਣ ਆ? ਉਹਦੀ ਦੇਣ ਕੀ ਆ ਪੰਜਾਬ ਨੂੰ, ਮੈਨੂੰ ਇਹ ਦੱਸੋ ਪਹਿਲਾਂ। ਦੁਬਈ ਤੋਂ ਆਇਆ, ਪਹਿਲਾਂ ਪਲਾਸਟਿਕ ਸਰਜਰੀਆਂ ਕਰਵਾ ਕੇ ਬੰਦਾ, ਪਹਿਲਾਂ ਇੱਥੋਂ ਦੁਬਈ ਤੋਂ ਜਾਰਜੀਆ, ਉੱਥੇ ਪਲਾਸਟਿਕ ਸਰਜਰੀਆਂ ਕਰਾਉਣ ਤੋਂ ਬਾਅਦ ਆ ਕੇ ਪੰਜਾਬ ਆਪਣਾ ਬਦਲ ਕੇ ਸਾਰਾ ਰੰਗ ਰੂਪ ਤੇ ਕੌਮ ਦਾ ਹੀਰੋ ਬਣਿਆ ਫਿਰਦਾ ਹੈ ਬਿਨਾਂ ਮਤਲਬ ਤੋਂ ਹੀ। ਆ ਜੇ ਅਸੀਂ ਕੁਝ ਨਹੀਂ ਕੀਤਾ, ਮੈਨੂੰ ਇਹ ਦੱਸੋ ਜਿਹੜੀ ਐਨਐਸਏ ਵੀ ਲੱਗੀ ਆ, ਜਿਹੜੇ ਹੋਰ ਵੀ ਕੇਸ ਹੋਏ ਆ ਉੱਤੇ, ਇੱਕ ਕੁੜੀ ਮੁੰਡੇ ਦੀ ਲੜਾਈ ਦੇ ਵਿੱਚ ਮਾਰਨ ਨੂੰ ਢਾਲ ਬਣਾ ਕੇ ਲੈ ਕੇ ਗਿਆ ਉਹ ਬੰਦਾ। ਮੈਨੂੰ ਦੱਸੋ ਕਿਹੜੀ ਉਹ ਬੇਅਦਬੀ ਦੇ ਇਨਸਾਫ ਨੂੰ ਗਿਆ ਵਾ, ਜਾਂ ਕਿਹੜੇ ਉਹ ਬੇਅਦਬੀ ਦੇ ਆਪਣੇ ਉਹਦੇ ਆਪਣੇ ਬੇਅਦਬੀ ਦੇ ਕੇਸਾਂ ਪਿੱਛੇ ਗਿਆ ਵਾ, ਜਾਂ ਕਿਹੜੇ ਉਹ ਪੰਜਾਬ ਦੀ ਲੜਾਈ ਪਿੱਛੇ ਅੰਦਰ ਗਿਆ ਵਾ, ਮੈਨੂੰ ਇਹ ਦੱਸ ਦਿਓ। ਗਿਆ ਤਾਂ ਉਹ ਏਸੀ ਚ ਹੀ ਆ ਨਾ, ਕੁੜੀ ਮੁੰਡੇ ਦੀ ਲੜਾਈ ਦੇ ਵਿੱਚ ਮਾਰਨ ਨੂੰ ਢਾਲ ਬਣਾ ਕੇ ਥਾਣੇ ਤੇ ਅਟੈਕ ਕੀਤਾ, ਬੇਅਦਬੀ ਹੋਈ।
ਇਹ ਵੀ ਪਹਿਲਾਂ ਹੀ ਹੋਇਆ ਇਤਿਹਾਸ ਦੇ ਵਿੱਚ, ਪਹਿਲਾਂ ਹੀ ਹੋਇਆ ਵਾ ਇਹ ਵੀ ਪਹਿਲਾਂ, ਇਸ ਤੋਂ ਪਹਿਲਾਂ ਨਹੀਂ ਹੋਇਆ ਕਿ ਆਪਣੇ ਪਰਸਨਲ ਰੌਲੇ ਦੇ ਵਿੱਚ ਕਿਸੇ ਨੇ ਮਹਾਰਾਜ ਨੂੰ ਯੂਜ਼ ਕੀਤਾ ਹੋਵੇ। ਮੈਨੂੰ ਦੱਸ ਦਿਓ ਜੇ ਕਿਸੇ ਨੇ ਅੱਜ ਤੱਕ ਆਪਣੇ ਪਰਸਨਲ ਰੌਲੇ ਦੇ ਵਿੱਚ ਮਹਾਰਾਜ ਦਾ ਯੂਜ਼ ਕੀਤਾ ਹੋਵੇ, ਇਸ ਬੰਦੇ ਨੇ ਕੀਤਾ। ਅੰਮ੍ਰਿਤਪਾਲ ਦੇ ਪਿਤਾ ਉੱਥੇ ਜਥੇਦਾਰ ਸਾਹਿਬ ਨੂੰ ਜਾ ਕੇ ਇਹ ਤਾਂ ਕਹਿ ਰਹੇ ਨੇ ਕਿ ਅਕਾਲੀ ਦਲ ਦੇ ਉੱਪਰ ਸਖਤ ਤੋਂ ਸਖਤ ਐਕਸ਼ਨ ਲਓ, ਬੇਅਦਬੀ ਹੋਈ ਆ, ਠੀਕ ਨਹੀਂ? ਫਿਰ ਆਪਣੇ ਮੁੰਡੇ ਬਾਰੇ ਅਸੂਲ ਕਿੱਧਰ ਚੱਲ ਜਾਂਦੇ ਨੇ? ਜਦ ਆਪਣਾ ਮੁੰਡਾ ਇਹਨਾਂ ਦਾ ਮਹਾਰਾਜ ਨੂੰ ਢਾਲ ਬਣਾ ਕੇ ਲੈ ਕੇ ਗਿਆ ਵਾ ਥਾਣੇ, ਇੱਕ ਕੁੜੀ ਮੁੰਡੇ ਦੀ ਲੜਾਈ ਦੇ ਵਿੱਚ ਲੈ ਕੇ ਗਿਆ ਵਾ, ਫੇਰ ਉੱਥੇ ਨਹੀਂ ਬੇਅਦਬੀ ਹੋਈ? ਕਿ ਬੇਅਦਬੀ ਉੱਥੇ ਵੀ ਹੋਈ ਆ, ਉੱਥੇ ਕਿਉਂ ਨਹੀਂ ਆਪਣੇ ਇਨਸਾਫ ਦੀ ਮੰਗ ਕਰਦੇ? ਫਿਰ ਜਦੋਂ ਆਪਣੇ ਮੁੰਡੇ ਦਾ ਇਹਦਾ ਨਾਮ ਆਇਆ ਇਹਨਾਂ ਦਾ, ਇੱਕ ਗੁਰਸਿੱਖ, ਮੈਂ ਹੁਣ ਤੁਹਾਨੂੰ ਕਲੀਅਰ ਕਰ ਦਿੰਦਾ, ਇੱਕ ਗੁਰਸਿੱਖ ਇੱਕ ਗੁਰਸਿੱਖ ਗੁਰਪ੍ਰੀਤ ਸਿੰਘ ਹਰੀਨੌ, ਉਹਦੇ ਕਤਲ ਕੇਸ 'ਚ ਨਾਮ ਆਇਆ ਅੰਮ੍ਰਿਤਪਾਲ ਦਾ, ਉੱਥੇ ਕਿਉਂ ਨਹੀਂ ਆਪਾਂ ਕਾਰਵਾਈ ਦੀ ਮੰਗ ਕਰਦੇ? ਉੱਥੇ ਕਿਉਂ ਨਹੀਂ ਕਹਿੰਦੇ ਹਾਂ ਵੀ ਗੋਲੀਆਂ ਤਾਂ ਵੱਜੀਆਂ ਨੇ, ਇੱਕ ਮਾਂ ਦਾ ਪੁੱਤ ਤਾਂ ਗਿਆ ਨਾ, ਕਿਸੇ ਜਵਾਕ ਦਾ ਪਿਓ ਤਾਂ ਗਿਆ ਨਾ, ਕਿਸੇ ਭੈਣ ਦਾ ਸੁਹਾਗ ਤਾਂ ਗਿਆ ਨਾ, ਉਹਦਾ ਕਤਲ ਤਾਂ ਹੋਇਆ ਨਾ ਉਸਦਾ, ਇੱਕ ਮਾਂ ਦੇ ਪੁੱਤ ਦਾ ਕਤਲ ਹੋਇਆ, ਇੱਕ ਸੱਤ ਸਾਲ ਦੇ ਬੱਚੇ ਦੇ ਪਿਓ ਦਾ ਕਤਲ ਹੋਇਆ, ਇੱਕ ਭੈਣ ਦਾ ਸੁਹਾਗ ਕਤਲ ਹੋਇਆ, ਉਹ ਵੀ ਪਿੱਠ 'ਚ ਗੋਲੀਆਂ ਮਰਵਾਏ ਮਾਰੀਆਂ, ਸਾਹਮਣੇ ਮਾਰਨ ਦੀ ਹਿੰਮਤ ਨਹੀਂ ਸੀ, ਪਿੱਠ 'ਚ ਮਾਰ ਕੇ ਗਏ ਜਾਂਦੇ ਜਾਂਦੇ। ਤੁਸੀਂ ਇਹ ਜਿਹੇ ਬੰਦੇ ਨੂੰ ਚੱਕ ਕੇ ਜਥੇਦਾਰ ਬਣਾਉਣ ਲੱਗੇ ਹੋਏ ਹੋ ਯਾਰ, ਕੁਛ ਤਾਂ ਦੇਖੋ ਕਿਹਨੂੰ ਬਣਾਉਣ ਲੱਗੇ ਹੋ ਯਾਰ। ਇਹ ਲੋਕ ਹੁਣ ਹੁਣ ਪੰਜਾਬ ਦੀ ਅਗਵਾਈ ਇਹ ਜਿਹੇ ਲੋਕ ਕਰਨਗੇ ਯਾਰ। ਤੁਸੀਂ ਸੱਚੇ ਨਹੀਂ ਪਛਾਣਦੇ ਯਾਰ, ਮੈਨੂੰ ਸਮਝ ਨਹੀਂ ਲੱਗਦੀ ਤੁਹਾਡੀ ਯਾਰ। ਮੰਨ ਲਿਆ ਅਸੀਂ ਕੁਛ ਨਹੀਂ ਕੀਤਾ ਤੇ ਇਹਨੇ ਕੀ ਕੀਤਾ ਫਿਰ ਇਹ ਵੀ ਦੱਸ ਦਿਓ। ਕੀ ਦੇਣਾ ਇਹਦੀ ਪੰਜਾਬ ਨੂੰ ਅੰਮ੍ਰਿਤਪਾਲ ਦੀ, ਮੈਨੂੰ ਦੱਸੋ, ਜਿਹੜਾ ਨੂੰ ਤੁਸੀਂ ਉਹ ਕਰ ਦੋ ਐਡਾ ਵੱਡਾ। ਅਸੀਂ ਤਾਂ ਫਿਰ ਵੀ ਮਾੜਾ ਮੋਟਾ ਕੁਛ ਨਾ ਕੁਛ ਕੀਤਾ ਹੋਊ ਕਿਸੇ ਦੀ ਹੈਲਪ, ਇਹਨੇ ਦੱਸੋ ਕਿਹੜੀ ਹੈਲਪ ਕੀਤੀ ਕਿਸੇ ਦੀ ਅੱਜ ਤੱਕ? ਕੌਮ ਨੂੰ ਗੁੰਮਰਾਹ ਕੀਤਾ ਨਾ। ਆਪਣੇ ਭਰਾ ਦਾ ਤਾਂ ਨਸ਼ਾ ਨਹੀਂ ਛੁਡਾ ਸਕਿਆ, ਆਪਣੇ ਭਰਾ ਨੂੰ ਤਾਂ ਇਹ ਅੰਮ੍ਰਿਤਧਾਰੀ ਬਣਾ ਨਹੀਂ ਸਕਿਆ ਅੰਮ੍ਰਿਤਪਾਲ। ਮੈਨੂੰ ਦੱਸ ਦੋ, ਆਪਣੇ ਅੰਮ੍ਰਿਤਪਾਲ ਆਪਣੇ ਭਰਾ ਦਾ ਨਸ਼ਾ ਤਾਂ ਛੁਡਾ ਨਹੀਂ ਸਕਿਆ, ਆਪਣੇ ਭਰਾ ਨੂੰ ਅੰਮ੍ਰਿਤਧਾਰੀ ਤਾਂ ਬਣਾ ਨਹੀਂ ਸਕਿਆ, ਲੋਕਾਂ ਨੂੰ ਕੀ ਇਹ, ਲੋਕਾਂ ਦਾ ਕੀ ਨਸ਼ਾ ਛੁਡਾਊ, ਲੋਕਾਂ ਨੂੰ ਕੀ ਅੰਮ੍ਰਿਤਧਾਰੀ ਬਣਾਊ ਇਹ ਮੈਨੂੰ ਦੱਸ ਦੋ।